ਤੈਨੂੰ ਅਕਲ ਮਤ ਹੈ ਕਿ ਨਹੀਂ?
ਕੀ ਹੋਇਆ ਜੀ?
ਨਾ ਤਾਂ ਤੈਨੂੰ ਢੰਗ ਦਾ ਖਾਣਾ ਬਣਾਉਣਾ ਆਵੇ ਤੇ ਨਾ ਚਾਹ ਬਣਾਉਣੀ ਆਵੇ। ਆ ਚਾਹ 'ਚ ਵੇਖ ਮਿੱਠਾ ਕਿੰਨਾ ਤੇਜ਼ ਪਾਇਆ। ਤੈਨੂੰ ਪਤਾ ਨਾ ਬੇਬੇ ਨੂੰ ਸ਼ੂਗਰ ਹੈ, ਕਿਉਂ ਬੇਬੇ ਨੂੰ ਮਾਰਨਾ ਚਾਹੁੰਦੀ ਆ ਤੂੰ?
ਮੈਥੋਂ ਗਲਤੀ ਹੋ ਗਈ ਜੀ, ਅੱਗੇ ਤੋਂ ਬਾਅਦ ਧਿਆਨ ਰੱਖੂੰਗੀ।
ਗਲਤੀ ਹੋ ਗਈ? ਜਦੋਂ ਪੇਕਿਆਂ ਤੇ ਹੁੰਨੀ ਐ ਉਦੋਂ ਤਾਂ ਤੇਰੇ ਕੋਲ ਕੋਈ ਗਲਤੀ ਹੁੰਦੀ ਨਹੀਂ, ਹੁਣ ਇੱਥੇ ਕੀ ਤੈਨੂੰ ਸੱਪ ਸੌਂ ਗਿਆ?
ਮੇਰੀ ਤਾਂ ਮੱਤੇ ਮਾਰੀ ਗਈ ਸੀਗੀ। ਵਿਚੋਲਾ ਟੁੱਟ ਪਾਣਾ ਕਹਿੰਦਾ ਟਰੱਕ ਭਰ ਕੇ ਦਾਜ ਦਾ ਦੇਣਗੇ। ਦਾਜ ਤਾਂ ਕੀ ਦੇਣਾ ਤੇ ਆ ਨਕੰਮੀ ਸਾਡੇ ਪੱਲੇ ਪਾਤੀ।
ਉਹ ਬੇਬੇ, ਤੂੰ ਇਹਦੇ ਤੋਂ ਕਿਹੜੀ ਦਾਜ ਦੀ ਉਮੀਦ ਰੱਖਦੀ ਐ? ਪਤਾ ਨਹੀਂ ਕਿੱਥੋਂ ਕਲੈਣੀ ਮੇਰੇ ਪੱਲੇ ਪਾਤੀ।
ਬੀਜ ਜੇ ਗੰਦਾ ਹੋਵੇ, ਪੌਦਾ ਤਾਂ ਆਪੇ ਗੰਦਾ ਹੋਣਾ।
ਤੁਸੀਂ ਮੇਰੇ ਮਾਪੇ ਨੂੰ ਵਿੱਚ ਲੈ ਕੇ ਕਿਉਂ ਆਉਂਦੇ ਹੋ? ਉਹਨਾਂ ਨੇ ਤੁਹਾਡਾ ਕੀ ਵਿਗਾੜਿਆ? ਜੋ ਕੁਝ ਵੀ ਕਹਿਣਾ ਨਾ ਮੈਨੂੰ ਕਹੋ, ਮੈਥੋਂ ਬਰਦਾਸ਼ਤ ਨਹੀਂ ਹੋਣਾ ਕਿ ਕੋਈ ਮੇਰੇ ਮਾਪੇ ਨੂੰ ਕੁਝ ਕਹੇ।
ਨਾ ਕੀ ਬਰਦਾਸ਼ਤ ਨਹੀਂ ਹੋਣਾ? ਤੇਰੀ ਇੰਨੀ ਹਿੰਮਤ ਹੈਗੀ ਐ ਤੂੰ ਮੇਰੀ ਮਾਂ ਨਾਲ ਜ਼ਬਾਨ ਲੜਾਵੇਂ?
ਕਿਉਂ, ਮੈਂ ਇਹਦੇ 'ਚ ਗਲਤ ਵੀ ਕੀ ਕਿਹਾ? ਨਾਲੇ ਤੁਸੀਂ ਜੋ ਮਰਜ਼ੀ ਮੇਰੇ ਮਾਪੇ ਨੂੰ ਕਹੀ ਜਾਓ ਤੇ ਮੈਂ ਚੁੱਪ ਰਹਿ ਕੇ ਸੁਣੀ ਜਾਊਂਗੀ। ਇੱਕ ਗੱਲ ਤੁਸੀਂ ਕੀ ਕਹੀ ਆ ਕਿ ਕਿ ਮੇਰੇ ਮਾਪੇ ਨੇ ਕੁਛ ਦਿੱਤਾ ਨਹੀਂ ਤੁਹਾਨੂੰ। ਤੁਹਾਡੇ ਦਾਜ ਦੇ ਚੱਕਰ 'ਚ ਸਾਰੀ ਜ਼ਮੀਨ ਉਹਨਾਂ ਨੇ ਗਹਿਣੇ ਰੱਖਤੀ। ਮੂੰਹ ਮੰਗਿਆ ਦਾਜ ਲਿਆ ਤੁਸੀਂ ਨੇ, ਸੋਫੇ, ਫਰਨੀਚਰ, ਬੁਲਟ, ਪੰਜ ਤੋਲੇ ਗੋਲਡ। ਕੀ ਹੋ ਗਿਆ ਜੇ ਥੋੜਾ ਬਹੁਤ ਸਮਾਨ ਰਹਿ ਗਿਆ? ਐਨੇ 'ਚ ਹੀ ਤੁਸੀਂ ਮੈਨੂੰ ਤਾਨੇ ਮਿਹਣੇ ਦੇਣ ਲੱਗ ਗਏ।
ਨੀ ਦਾਜ ਉਹਨੇ ਤੈਨੂੰ ਦਿੱਤਾ ਤੇਰੇ ਬਾਪ ਨੇ, ਸਾਨੂੰ ਨਹੀਂ ਦਿੱਤਾ। ਵਰਤਣਾ ਵੀ ਤਾਂ ਤੈਂ ਆ।
ਸਾਰੀ ਦੁਨੀਆ ਦਾਜ ਦਿੰਦੀ ਐ, ਤੇਰੇ ਮਾਂ ਪਿਓ ਨੇ ਕੋਈ ਵੱਖਰਾ ਦਾਜ ਨਹੀਂ ਦਿੱਤਾ। ਤੇ ਨਾਲੇ ਖਬਰਦਾਰ ਜੇ ਮੇਰੀ ਮਾਂ ਨਾਲ ਜ਼ਬਾਨ ਲੜਾਈ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਅੱਛਾ ਨਾ ਫੇਰ ਕੀ ਕਰ ਲੇਗਾ?
ਦੱਸਦਾ ਤੈਨੂੰ ਤਾਂ ਮੈਂ। ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਥੱਪੜ ਮਾਰਿਆ?
ਨੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਆਪਣੇ ਆਦਮੀ ਤੇ ਹੱਥ ਚੱਕਦੀ ਆਂ, ਤੇਰਾ ਦਿਮਾਗ ਖਰਾਬ ਹੋ ਗਿਆ?
ਦਿਮਾਗ ਤਾਂ ਮੇਰਾ ਪਹਿਲਾਂ ਖਰਾਬ ਸੀ, ਹੁਣ ਟਿਕਾਣੇ ਤੇ ਆਇਆਗਾ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੇਰੇ ਮਾਪੇ ਨੇ ਤੁਹਾਡਾ ਵਿਗਾੜਿਆ ਕੀ ਆ? ਮਾੜੀ ਮਾੜੀ ਗੱਲ ਤੇ ਉਹਨਾਂ ਨੂੰ ਘੜੀਸ ਲੈਂਦੇ ਹੋ ਵਿੱਚ। ਦੱਸਿਓ ਮੈਨੂੰ।
ਨਾ ਮੇਰੀ ਗੱਲ ਸੁਣ ਲੈ, ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਆ। ਤੂੰ ਆਪਣੇ ਆਦਮੀ ਤੇ ਹੱਥ ਚੱਕਦੀ ਆਂ, ਜੇ ਉਹਨੂੰ ਮਾੜਾ ਮੋਟਾ ਗੁੱਸਾ ਆ ਗਿਆ ਫੇਰ ਕੀ ਹੋ ਗਿਆ ਜੇ ਤੇਰੇ ਥੱਪੜ ਮਾਰਿਆ? ਤੂੰ ਬਰਾਬਰੀ ਕਰਦੀ ਆ।
ਅੱਛਾ, ਜੇ ਹੱਕ ਦੀ ਗੱਲ ਆ ਨਾ ਮੰਮੀ ਜੀ, ਗੁੱਸਾ ਤਾਂ ਫਿਰ ਮੈਨੂੰ ਵੀ ਆ ਗਿਆ। ਆਖਰ ਨੂੰ ਮੇਰੇ ਘਰ ਵਾਲਾ ਗਾ, ਜੇ ਮੈਂ ਮਾਰਤਾ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ? ਹਿਸਾਬ ਕਿਤਾਬ ਬਰਾਬਰ ਸਾਡਾ।
ਬੰਦੇ ਦਾ ਤਾਂ ਹੱਕ ਹੁੰਦਾ ਹੈ, ਤੈਨੂੰ ਮਾੜਾ ਮੋਟਾ ਆਪਣੇ ਆਪ ਤੇ ਕਾਬੂ ਕਰਨਾ ਪੈਣਾ ਆਪਣੇ ਗੁੱਸੇ ਤੇ, ਬਰਾਬਰੀ ਨਹੀਂ ਕਰੀਦੀ ਆਪਣੇ ਆਦਮੀ ਦੀ।
ਅੱਛਾ, ਮੈਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ ਤੇ ਇਹ ਇਹ ਨਿੱਕੀ ਨਿੱਕੀ ਗੱਲ ਤੇ ਮੇਰੇ ਥੱਪੜ ਮਾਰ ਦੇਵੇ ਤੇ ਮੈਂ ਪਲਟ ਕੇ ਉਹਨੂੰ ਜਵਾਬ ਹੀ ਨਹੀਂ ਦੇ ਸਕਦੀ। ਕੀ ਗੱਲ, ਮੇਰੀ ਇੰਨੀ ਕੁ ਵੀ ਔਕਾਤ ਨਹੀਂ ਹੈਗੀ ਇਸ ਘਰ 'ਚ?
ਉਹ ਸੱਚ, ਮੈਨੂੰ ਲੱਗਦਾ ਨਾ ਤੁਸੀਂ ਵੀ ਸਾਰੀ ਜ਼ਿੰਦਗੀ 'ਚ ਆਪਦੇ ਸੱਸ ਸਹੁਰੇ ਤੋਂ ਥੱਪੜ ਹੀ ਖਾਧੇ ਹੋਣੇ, ਤੇ ਇੰਨੇ ਕੁ ਖਾਧੇ ਹੋਣੇ ਕਿ ਹੁਣ ਤਾਂ ਤੁਹਾਨੂੰ ਇਹ ਗੱਲ ਆਮ ਜਿਹੀ ਲੱਗਦੀ ਹੋਣੀ ਆ। ਘਰ ਦੀ ਨੂੰਹ ਕੁੱਟੀ ਜਾਵੇ ਤਾਂ ਕੋਈ ਗੱਲ ਨਹੀਂ, ਜੇ ਛੋਟੀ ਮੋਟੀ ਗਲਤੀ ਹੋ ਗਈ ਤਾਂ ਚਾਰ ਠੋਕਤੀਆਂ, ਇਹਦੇ 'ਚ ਉਹਦਾ ਕੀ ਹੋਣਾ, ਉਹਨੂੰ ਕਿਹੜਾ ਦਰਦ ਹੋਣਾ, ਇਹੀ ਸਮਝਦੇ ਹੋ ਨਾ ਤੁਸੀਂ? ਮੰਮੀ ਜੀ, ਕੀ ਗੱਲ, ਮੇਰੇ ਚਮੜੀ ਨਹੀਂ ਹੈਗੀ? ਮੈਨੂੰ ਕੋਈ ਦਰਦ ਨਹੀਂ ਹੁੰਦਾ? ਇਹ ਸਭ ਮੈਂ ਕਿੰਨਾ ਕੁ ਟਾਈਮ ਬਰਦਾਸ਼ਤ ਕਰੀ ਜਾਵਾਂ? ਜਿਹੜਾ ਦਿਲ ਕਰਦਾ ਆ ਕੇ ਮੈਨੂੰ ਥੱਪੜ ਮਾਰ ਦੇਵੇ, ਜਿਹਦਾ ਦਿਲ ਕਰਦਾ ਚਾਰ ਸੁਣਾ ਦੇਵੇ, ਤਾਨੇ ਮੈਨੇ ਸੁਣੀ ਜਾਵਾਂ, ਬਸ ਆਹੀ ਜ਼ਿੰਦਗੀ ਹੈ ਮੇਰੀ। ਬਹੁਤ ਹੋ ਗਿਆ ਮੰਮੀ ਜੀ, ਹੁਣ ਤੱਕ ਤਾਂ ਮੈਂ ਬਰਦਾਸ਼ਤ ਕਰਦੀ ਆਈ ਹਾਂ, ਪਰ ਹੁਣ ਹੋਰ ਇਹ ਸਭ ਚੀਜ਼ਾਂ ਮੇਥੋਂ ਨਹੀਂ ਬਰਦਾਸ਼ਤ ਹੁੰਦੀਆਂ। ਮੰਮੀ ਜੀ, ਜੇ ਮੇਰੀ ਜਗ੍ਹਾ ਤੇ ਤੁਹਾਡੀ ਧੀ ਹੁੰਦੀ ਤਾਂ ਉਹਨੂੰ ਵੀ ਇਹੀ ਕਹਿਣਾ ਸੀ ਤੁਸੀਂ ਨੇ ਵੀ ਤੇਰੇ ਘਰ ਵਾਲਾ ਤੇਰੇ ਥੱਪੜ ਮਾਰੀ ਚੱਲੇ ਤੇ ਤੂੰ ਚੁੱਪ ਕਰਕੇ ਸਹੀ ਜਾਈਂ, ਅੱਗੋਂ ਤੂੰ ਬੋਲਣਾ ਨਹੀਂ, ਬਸ ਥੱਪੜ ਖਾਂਦੀ ਰਹੀ। ਉਹਨੂੰ ਇਹੀ ਸਮਝਾਉਣਾ ਸੀ ਵੀ ਆਪਦੀ ਖੁਸ਼ੀਆਂ ਦਾ ਗਲਾ ਘੁੱਟ ਲਈ, ਆਪਦੇ ਸੱਸ ਸਹੁਰੇ ਦੇ ਅੱਗੇ ਨਹੀਂ ਬੋਲਣਾ, ਬਸ ਕੁੱਟ ਖਾਂਦੀ ਰਹੀ। ਕੀ ਗੱਲ, ਬੋਲਦੇ ਨਹੀਂ ਹੁਣ?
ਤੂੰ ਚੁੱਪ ਕਰਦੀ ਹੈ ਕਿ ਨਹੀਂ?
ਮੰਮੀ ਜੀ, ਮੰਮੀ ਜੀ।
ਮੇਰੇ ਪੁੱਤ, ਕੀ ਹੋ ਗਿਆ ਤੈਨੂੰ? ਤੇਰੀ ਹਾਲਤ ਆ ਕੀ ਹੋਈ ਹੋਈ ਆ? ਰੋਂਦੀ ਕਾਤੇ ਆ? ਦੱਸ ਮੈਨੂੰ ਗੱਲ, ਕੀ ਹੋਇਆ?
ਕੀ ਹੋ ਗਿਆ ਭੈਣੇ?
ਵਾਲ ਖੁੱਲੇ ਤੇਰੇ, ਕਿਹਨੇ ਕੁੱਟਿਆ ਤੈਨੂੰ?
ਮੰਮੀ ਜੀ, ਮੈਨੂੰ ਦਿਨ ਰਾਤ ਟੌਰਚਰ ਕਰ ਰਹੇ ਨੇ। ਕਹਿੰਦੇ ਨੇ ਤੂੰ ਸਮਾਨ ਨਹੀਂ ਵਧੀਆ ਲੈ ਕੇ ਆਈ, ਤੈਨੂੰ ਸਮਾਨ ਸਾਰਾ ਘਟੀਆ ਦਿੱਤਾ ਤੇਰੀ ਮਾਂ ਨੇ। ਮੰਮੀ ਜੀ, ਇੰਨਾ ਤੁਸੀਂ ਦਾਜ ਦਿੱਤਾ, ਕਿਸੇ ਕੰਮ ਦਾ ਨਹੀਂ। ਹਰ ਗੱਲ 'ਚ ਕਮੀਆਂ ਕੱਢਦੇ ਨੇ ਉਹ ਮੇਰੀਆਂ। ਕੋਈ ਵੀ ਕੰਮ ਕਰਕੇ ਦੇਵਾਂ, ਕਹਿਣਗੇ ਤੈਨੂੰ ਤਾਂ ਕੰਮ ਹੀ ਨਹੀਂ ਆਉਂਦਾ, ਤੇਰੀ ਮਾਂ ਨੇ ਤਾਂ ਕੁਛ ਸਿਖਾਇਆ ਹੀ ਨਹੀਂ ਤੈਨੂੰ। ਘਰ ਦਾ ਸਾਰਾ ਕੰਮ ਕਰਦੀ ਹਾਂ, ਰਾਤ ਨੂੰ ਵੀ ਰਾਤ ਨੂੰ ਵੀ ਮੈਨੂੰ ਗਾਲਾਂ ਤੋਂ ਬਿਨਾਂ ਨਹੀਂ ਪੈਂਦੇ ਉਹ।
ਰੋ ਨਾ ਪੁੱਤ, ਬਸ ਰੋਣਾ ਨਹੀਂ ਹੈਗਾ। ਦੱਸ ਮੇਰੀ ਧੀ ਦੀ ਕੀ ਹਾਲਤ ਬਣਾਈ ਹੈ ਇਹਨਾਂ ਨੇ।
ਇਹਨਾਂ ਦਾ ਸਾਲਿਆਂ ਨੂੰ ਮੈਂ ਦੇਊਂ ਪਤਾ। ਤੂੰ ਫਿਕਰ ਨਾ ਕਰ ਭੈਣੇ,
ਨਾਲੇ ਵੀਰ ਜੀ,
ਬੈਠ ਪੁੱਤ। ਪ੍ਰਵੀਨ, ਪਾਣੀ ਦੇ ਇਹਨੂੰ, ਪਾਣੀ ਲਿਆ ਕੇ ਦੇ।
ਤੂੰ ਬਹਿ ਜਾ,
ਬੈਠ ਜਾ ਪੁੱਤ, ਰੋ ਨਾ।
ਤੂੰ ਬੈਠ ਤੇ।
ਪ੍ਰਵੀਨ, ਖੜੀ ਆ, ਘੁੱਟ ਪਾਣੀ ਦਾ ਲਿਆ ਦੇ ਕੁੜੀ ਨੂੰ। ਦੇਖ ਲੈ ਕੁੜੀ ਦੀ ਕੀ ਹਾਲਤ ਹੋਈ ਪਈ ਆ।
ਅੱਛਾ, ਤੁਹਾਨੂੰ ਉਹਦੀ ਹਾਲਤ ਤਾਂ ਦਿਖੇਗੀ, ਮੇਰੀ ਹਾਲਤ ਨਹੀਂ ਦਿਖਦੀ। ਅ, ਵੈਸੇ ਵੀ ਕੋਈ ਵੱਡੀ ਗੱਲ ਨਹੀਂ ਮੰਮੀ ਜੀ, ਜੇ ਕੁੱਟਿਆ ਵੀ ਤੁਸੀਂ ਆਪ ਹੀ ਤਾਂ ਕਹਿੰਦੇ ਹੋਗੇ ਇਹਨਾਂ ਦੇ ਘਰ ਵਾਲਾ ਉਹਦਾ ਹੱਕ ਬਣਦਾ। ਕੁਛ ਗਲਤ ਤਾਂ ਨਹੀਂ ਕੀਤਾ ਵੈਸੇ ਉਹਨਾਂ ਨੇ, ਸਹੀ ਹੀ ਕੀਤਾ।
ਤੂੰ ਚੁੱਪ ਕਰਦੀ ਹੈ ਕਿ ਨਹੀਂ?
ਮੇਰੇ ਵੀ ਨਾ ਭਾਈ ਨੇ ਹੱਥਾਂ 'ਚ ਚੂੜੀਆਂ ਨਹੀਂ ਪਾਈਆਂ ਹੋਈਆਂ ਹੈਗੀਆਂ, ਆ ਕੇ ਜਾ ਕੇ ਦੱਸੂਗਾ ਪਤਾ। ਕੀ ਗੱਲ ਆ, ਹੁਣ ਇਹਦੇ ਬਾਰੇ ਤੈਨੂੰ ਜ਼ਿਆਦਾ ਤਰਸ ਆਉਂਦਾ ਗਾ? ਹੋਰ ਲੱਗ ਜਾਣੀਆਂ ਸੀਗੀਆਂ।
ਤੂੰ ਚੁੱਪ ਹੁੰਨੀ ਆ ਕਿ ਨਹੀਂ? ਮੈਂ ਤੈਨੂੰ
ਖਬਰਦਾਰ ਜੇ ਤਾਂ ਇਹਦੇ ਹੱਥ ਚੱਕਿਆ, ਇਹ ਸਹੀ ਬੋਲਦੀ ਆ।
ਉਹ ਬੇਬੇ, ਇਹ ਤੂੰ ਕੀ ਕਹਿ ਰਹੀ ਐ?
ਪੁੱਤ, ਮੈਂ ਜੋ ਕਿਹਾ ਸਹੀ ਕਿਹਾ ਏ। ਸਾਰੀ ਉਮਰ ਲੰਘ ਗਈ ਮੇਰੀ ਤੇਰੀ ਦਾਦੀ ਤੋਂ ਨਾ ਝਿੜਕਾਂ ਖਾਂਦੀ ਦੀ, ਤਾਨੇ ਮਿਹਣੇ ਸਹਿੰਦੀ ਦੀ। ਮੇਰੇ 'ਚ ਤਾਂ ਕਦੇ ਹਿੰਮਤ ਹੀ ਨਹੀਂ ਤੀ ਪੈਂਦੀ ਵੀ ਉਹਨਾਂ ਦੇ ਗੱਲਾਂ ਦਾ ਮੈਂ ਜਵਾਬ ਦੇਵਾਂ। ਕਾਸ਼ ਨਾ ਮੈਂ ਉਸ ਟਾਈਮ ਪ੍ਰਵੀਨ ਵਰਗੀ ਦਲੇਰ ਹੁੰਦੀ ਨਾ, ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਪ੍ਰਵੀਨ ਨੇ ਤਾਂ ਮੇਰੀਆਂ ਅੱਖਾਂ ਖੋਲਤੀਆਂ। ਕਦੋਂ ਤੱਕ ਨੂੰਹਾਂ ਡਰ ਡਰ ਕੇ ਜੀਣਗੀਆਂ? ਔਰਤ ਨੂੰ ਪੈਰ ਦੀ ਜੁੱਤੀ ਨਹੀਂ ਸਮਝਣਾ ਚਾਹੀਦਾ, ਔਰਤ ਤਾਂ ਸਿਰ ਦਾ ਤਾਜ ਹੁੰਦੀ ਆ। ਇਹਦੇ ਨਾਲੇ ਘਰ ਸੋਹਣੇ ਲੱਗਦੇ ਨੇ, ਇਹਦੇ ਬਿਨਾਂ ਤਾਂ ਘਰ ਵੀ ਉਜਾੜ ਹੋ ਜਾਂਦੇ ਨੇ। ਪੁੱਤ, ਪ੍ਰਵੀਨ ਤੋਂ ਮਾਫੀ ਮੰਗ।
ਬੇਬੇ, ਤੂੰ ਪਾਗਲ ਤਾਂ ਨਹੀਂ ਹੋ ਗਈ? ਇਹਦੇ ਤੋਂ ਮੈਂ ਮਾਫੀ ਮੰਗਾ?
ਇਹ ਤੋਂ ਮਾਫੀ ਤੈਨੂੰ ਮੰਗਣੀ ਪਊਗੀ। ਜੇ ਤਾਂ ਇਹ ਤੋਂ ਮਾਫੀ ਨਹੀਂ ਮੰਗਣੀ ਨਾ, ਮੇਰੇ ਘਰ ਤੋਂ ਬਾਹਰ ਹੋ ਜਾ, ਇਸ ਘਰ 'ਚ ਪੈਰ ਨਾ ਪਾਈ। ਨਾਲੇ ਮੇਰਾ ਮਰੀ ਦਾ ਮੂੰਹ ਦੇਖੇਂਗਾ ਤੂੰ, ਇਹ ਨਾ ਸੋਚੀ ਵੀ ਮੇਰੀ ਮਾਂ ਹੈਗੀ ਤੀ ਕੋਈ।
ਪਰ ਬੇਬੇ।
ਤੈਨੂੰ ਮਾਫੀ ਪੁੱਤ ਮੰਗਣੀ ਪੈਣੀ ਆ।
ਹਾਂ ਵੀਰੇ, ਇਹ ਗੱਲ ਸਹੀ ਆ। ਜੇ ਨੂੰਹਾਂ ਤੇ ਧੀਆਂ ਦੇ ਵਿੱਚ ਵਿਤਕਰਾ ਨਾ ਕੀਤਾ ਜਾਵੇ ਨਾ, ਤਾਂ ਸ਼ਾਇਦ ਸਾਰੇ ਘਰ ਬਸ ਜਾਣ, ਕੋਈ ਘਰ ਨਾ ਉਜੜੇ, ਕੋਈ ਧੀ ਦੁਖੀ ਨਾ ਰਹੇ। ਆਪਣੇ ਘਰ ਤੋਂ ਆ ਕੇ ਧੀਆਂ ਬਗਾਨੇ ਘਰ ਨੂੰ ਆਪਣਾ ਸਮਝ ਲੈਂਦੀਆਂ ਨੇ ਤੇ ਓਨਾ ਹੀ ਸਨਮਾਨ, ਓਨਾ ਹੀ ਸਤਿਕਾਰ ਸੱਸਾਂ ਨੂੰ ਤੇ ਆਪਣੇ ਘਰ ਵਾਲੇ ਨੂੰ ਦਿੰਦੀਆਂ ਨੇ। ਪਰ ਉਹਨਾਂ ਦੇ ਬਦਲੇ ਉਹਨਾਂ ਨੂੰ ਕੀ ਮਿਲਦਾ? ਬੇਇੱਜ਼ਤੀ, ਨਜਾਇਜ਼ ਭੰਡਣਾ। ਸੇਵਾ ਇੰਨੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਹਮੇਸ਼ਾ ਉਹਨਾਂ ਦਾ ਤਿਰਸਕਾਰ ਹੀ ਕਰਦੇ ਨੇ। ਕਿਉਂ? ਕਿਉਂ ਨਹੀਂ ਨੂੰਹਾਂ ਧੀ ਨਹੀਂ ਬਣ ਸਕਦੀਆਂ? ਕਿਉਂ ਨੂੰਹਾਂ ਧੀ ਨਹੀਂ ਬਣ ਸਕਦੀਆਂ ਵੀਰੇ? ਹਾਂ ਵੀਰੇ, ਤੂੰ ਭਾਬੀ ਤੋਂ ਮਾਫੀ ਮੰਗ। ਜੇ ਤੁਸੀਂ ਮਾਫੀ ਮੰਗ ਲਓਗੇ ਭਾਬੀ ਤੋਂ, ਤੁਸੀਂ ਛੋਟੇ ਨਹੀਂ ਹੋਣ ਲੱਗੇ।
ਦੀਦੀ, ਕੋਈ ਗੱਲ ਨਹੀਂ, ਤੇ ਨਾ ਹੀ ਇਹਨਾਂ ਦੀ ਮਾਫੀ ਦੀ ਮੈਨੂੰ ਲੋੜ ਹੈਗੀ।
ਹਾਂ ਪ੍ਰਵੀਨ, ਮੈਨੂੰ ਵੀ ਮਾਫ ਕਰ ਦੇ। ਮੈਂ ਤੇਰੇ ਨਾਲ ਨਾ ਬਹੁਤ ਜ਼ਿਆਦਾ ਧੱਕਾ ਕਰਿਆ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ।
ਤੁਸੀਂ ਹੱਥ ਨਾ ਜੋੜੋ, ਮੈਨੂੰ ਨਹੀਂ ਵਧੀਆ ਲੱਗਦਾ ਹੈਗਾ। ਵੈਸੇ ਵੀ ਨਾ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਆ, ਮੇਰੇ ਤੋਂ ਹੱਥ ਚੱਕਿਆ ਗਿਆ ਤੁਹਾਡੇ ਤੇ।
ਨਾ ਪੁੱਤ, ਤੇ ਜੋ ਕੀਤਾ ਨਾ ਸਹੀ ਕੀਤਾ, ਸਾਡੀਆਂ ਅੱਖਾਂ ਖੋਲਤੀਆਂ। ਮਾਫ ਤਾਂ ਪੁੱਤ ਤੂੰ ਮੈਨੂੰ ਵੀ ਕਰ ਦੇ, ਮੈਂ ਵੀ ਤੇਰੇ ਨਾਲ ਬਹੁਤ ਮਾੜਾ ਕਰਿਆ।
ਨਹੀਂ ਮੰਮੀ ਜੀ, ਬਸ ਮੈਨੂੰ ਤਾਂ ਇੰਨਾ ਹੀ ਬਹੁਤ ਆ ਕਿ ਤੁਸੀਂ ਮੇਰੇ ਨਾਲ ਹੱਸ ਖੇਡ ਕੇ ਰਹੋ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ।
ਬਸ ਪੁੱਤ, ਅੱਜ ਤੋਂ ਬਾਅਦ ਤਾਂ ਮੈਂ ਤੈਨੂੰ ਆਪਣੀ ਧੀ ਸਮਝੂੰਗੀ। ਮੇਰੀ ਇੱਕ ਧੀ ਨਹੀਂ ਹੈਗੀ, ਦੋ ਦੋ ਧੀਆਂ ਨੇ, ਹਨਾ।